ਆ ਵੇਖਿਆ ਨਾ, ਹੁਣ ਤਸਵੀਰ ਤੁਹਾਡੇ ਸਾਰਿਆਂ ਦੇ ਸਾਹਮਣੇ ਹੈ। ਇੱਕ ਤੇ ਮੈਂ ਪਹਿਲੋਂ ਮੀਡੀਏ ਵਾਲੇ ਨੂੰ ਬੇਨਤੀ ਕਰਾਂਗਾ, ਜਿੰਨੇ ਵੀ ਮੀਡੀਏ ਵਾਲੇ ਐ, ਜੇ ਸੁਣਦੇ ਨੇ ਉਹ ਗੱਲ ਧਿਆਨ ਨਾਲ ਸੁਣਿਓ ਏ। ਮੈਂ ਬੇਨਤੀ ਕਰਨਾ ਚਾਹੁੰਦਾ, ਅੱਜ ਦਿਖਾ ਸਿੱਖਾਂ ਦੀਆਂ ਫੋਟੋਆਂ ਦਿਖਾਉਣੀਆਂ ਨੇ, ਅੱਜ ਦਿਖਾ ਟੀਵੀ ਤੇ ਸਿੱਖਾਂ ਨੂੰ ਦਿਖਾਉਣਾ ਜਿਹੜੇ ਕਸ਼ਮੀਰੀ ਲੋਕਾਂ ਦੇ ਅੱਥਰੂ ਪੂੰਝ ਰਹੇ ਨੇ, ਅੱਜ ਦਿਖਾਉਣਾ, ਅੱਜ ਦਿਖਾ ਜਿਹੜੇ ਉਹਨਾਂ ਦੇ ਮੂੰਹ ਵਿੱਚ ਪ੍ਰਸ਼ਾਦਾ ਪਾ ਰਹੇ ਨੇ, ਅੱਜ ਦਿਖਾ ਉਹ ਕਿਵੇਂ ਬੇਘਰਿਆਂ ਨੂੰ ਘਰ ਬਣਾ ਕੇ ਦੇ ਰਹੇ ਨੇ, ਅੱਜ ਦਿਖਾ ਜਿਨ੍ਹਾਂ ਦੇ ਮਾਪੇ ਨਹੀਂ ਉਹਨਾਂ ਨੂੰ ਕਿਵੇਂ ਬੁੱਕਲਾਂ ਚ ਲਈ ਫਿਰਦੇ ਨੇ, ਅੱਜ ਦਿਖਾ ਅੱਜ ਉਹ ਕਿਵੇਂ ਆਪਣੀ ਜਾਨ ਖਤਰਿਆਂ 'ਚ ਪਾ ਕੇ ਉਹਨਾਂ ਦੀ ਮਦਦ ਕਰ ਰਹੇ ਨੇ, ਉਹਨਾਂ ਦੇ ਅੱਥਰੂ ਪੂੰਝ ਰਹੇ ਨੇ, ਉਹਨਾਂ ਨੂੰ ਆਪਣੀ ਗੋਦ ਦਾ ਆਨੰਦ ਦੇਣ ਲੱਗੇ ਨੇ। ਉਹ ਨਿੱਕੀ ਜਿਹੀ ਲੜਾਈ ਹੋ ਜਾਏ ਸਿੱਖਾਂ ਦੀ, ਤੂੰ ਮੀਡੀਆ ਤੋਂ ਸਾਰੀ ਦਿਹਾੜੀ ਪਾਸੇ ਨਹੀਂ ਹੋਣ ਦਿੰਦਾ। ਸਾਡੇ ਜੋਕ ਬਣਾ ਬਣਾ ਕੇ ਸੁਣਾਉਣ ਵਾਲੇ ਆ, ਅੱਜ ਦਿਖਾ ਮੀਡੀਆ ਨੂੰ, ਅੱਜ ਦਿਖਾ ਸਿੱਖ ਕਿਵੇਂ ਕੱਪੜੇ ਵੰਡ ਰਹੇ ਨੇ, ਅੱਜ ਦਿਖਾ, ਅੱਜ ਦਿਖਾ ਉੱਥੇ ਜਾ ਕੇ ਇਹ ਤੈਨੂੰ ਪਤਾ ਲੱਗੇਗਾ, ਫਿਰ ਪਤਾ ਲੱਗੇਗਾ ਸਿੱਖ ਕੌਣ ਹੁੰਦੇ ਨੇ। ਇਹ ਕੇਵਲ ਸਰਬੱਤ ਦਾ ਭਲਾ ਕਹਿੰਦੇ ਹੀ ਨਹੀਂ, ਇਹ ਕੇਵਲ ਸਾਰਿਆਂ ਨੂੰ ਲੰਗਰ ਛਕਾਉਂਦੇ ਹੀ ਨਹੀਂ, ਇਹ ਤਾਂ ਸਾਰਿਆਂ ਦੇ ਅੱਥਰੂ ਪੂੰਝ ਦਿੰਦੇ ਨੇ, ਬਲਕਿ ਅਰਦਾਸ ਕਰਦੇ ਨੇ, ਓ ਰੱਬਾ ਜਗਤ ਜਲੰਧਰ ਰੱਖ ਲੈ ਆਪਣੀ ਕਿਰਪਾ ਧਾਰ, ਜਿਤ ਦੁਆਰੇ ਉਬਰੈ ਤਿੱਤੈ ਲਿਓ ਉਬਾਰ। ਹੁਣ ਵੇਖ ਸ਼੍ਰੋਮਣੀ ਕਮੇਟੀ ਕੀ ਕਰਦੀ ਹੈ, ਹੁਣ ਵੇਖ ਸਿੱਖ ਕੀ ਕਰਦੇ ਨੇ। ਜਦੋਂ ਜਾ ਕੇ ਕਸ਼ਮੀਰ ਦੀ ਧਰਤੀ ਤੇ ਲੱਭੇਗਾ, ਪਰ ਸੱਜਣਾ ਤੈਨੂੰ ਤਾਂ ਮੁੱਢੋਂ ਹੀ ਵੈਰ ਹੈ ਸਿੱਖੀ ਨਾਲ। ਤੂੰ ਸਿੱਖੀ ਦੀਆਂ ਤਸਵੀਰਾਂ ਇਹੋ ਜਿਹੀਆਂ ਕਿਉਂ ਦਿਖਾਏਗਾ? ਤੂੰ ਸਿੱਖੀ ਦੀਆਂ ਉਹ ਤਸਵੀਰਾਂ ਦਿਖਾਏਗਾ ਜਿਨ੍ਹਾਂ ਵਿੱਚ ਸਾਡੇ ਨਾਂ ਤੇ ਜੋਕ ਬਣ ਜਾਂਦੇ ਨੇ। ਤੂੰ ਸਿੱਖੀ ਦੀਆਂ ਉਹ ਤਸਵੀਰਾਂ ਵਿਖਾਏਗਾ ਜਦੋਂ ਅਸੀਂ ਕਿਸੇ ਨਿੱਕੀ ਜਿਹੀ ਗੱਲ ਤੋਂ ਝਗੜ ਪੈਂਦੇ ਹਾਂ। ਤੂੰ ਸਿੱਖੀ ਦੀਆਂ ਉਹ ਤਸਵੀਰਾਂ ਵਿਖਾਏਗਾ ਜਿੱਥੇ ਇਹ ਕਾਰਨਾਮੇ ਕਰਕੇ ਅਸੀਂ ਸੱਚ ਦੀਆਂ ਲੜਾਈਆਂ ਹੀ ਦਿਖਾ ਲੈ। ਮੈਂ ਲੜਾਈਆਂ ਨਾਲ ਵੀ ਸਹਿਮਤ ਹੈ, ਲੜਾਈਆਂ ਹੀ ਦਿਖਾ ਲੈ, ਲੜਾਈਆਂ ਦਿਖਾ ਜੱਸਾ ਸਿੰਘ ਆਹਲੂਵਾਲੇ ਦੀਆਂ, ਜਿਹੜਾ ਮੈਂ ਸਮਾਂ ਬਚਾਉਣਾ ਚਾਹੁੰਦਾ, ਮੈਂ ਚਾਹੁੰਦਾ ਆਪ ਜਿੰਨੀ ਗੱਲ ਸੁਣ ਸਕੋ ਉਹਦੇ ਵਿੱਚ ਲੜਾਈਆਂ ਦਿਖਾਉਣੀਆਂ, ਲੜਾਈਆਂ ਦਿਖਾ ਜੱਸਾ ਸਿੰਘ ਆਹਲੂਵਾਲੇ ਦੀਆਂ, ਲੜਾਈਆਂ ਹੀ ਦਿਖਾਉਣੀਆਂ, ਲੜਾਈਆਂ ਦਿਖਾ ਬਘੇਲ ਸਿੰਘ ਦੀਆਂ, ਔਰ ਉਹਨਾਂ ਦੀਆਂ ਕਿਉਂ ਨਹੀਂ ਦਿਖਾਉਂਦਾ? ਲੜਾਈਆਂ ਦਿਖਾ ਅਹਿਮਦ ਸ਼ਾਹ ਅਬਦਾਲੀ ਦੀਆਂ, 30-30 ਸਿੰਘ ਕਿਵੇਂ 30-30 ਹਜ਼ਾਰ ਨੂੰ ਬੰਨੇ ਲਾ ਦਿੰਦੇ ਨੇ। ਓਏ ਇਹ ਲੜਾਈਆਂ ਕਿਉਂ ਦਿਖਾਉਂਦਾ? ਮੀਡੀਆ ਵਿੱਚ ਰਹਿਣ ਵਾਲਿਆ, ਕਦੇ ਸਿੱਖ ਆਜ਼ਾਦੀ ਦੀ ਰੀੜ੍ਹ ਦੀ ਹੱਡੀ ਬਣ ਕੇ ਵਿਚਰੇ ਸਨ, ਅੱਜ ਵੀ ਉਹ ਤੇਰੇ ਨਾਲ ਖਲੋਤੇ ਨੇ, ਅੱਜ ਵੀ ਤੇਰੇ ਦੁੱਖਾਂ ਵਿੱਚ ਖਲੋਤੇ ਨੇ। ਉਹ ਮੀਡੀਏ ਵਾਲਿਆ ਕੁਝ ਤਾਂ ਤਰਸ ਕਰ, ਸੱਚ ਨੂੰ ਇੰਨਾ ਨਾ ਲੁਕੋ, ਸੱਚ ਨੂੰ ਇੰਨਾ ਨਾ ਲੁਕੋ। ਜਦੋਂ ਸਿੱਖਾਂ ਦੀ ਗੱਲ ਹੁੰਦੀ ਉਦੋਂ ਤੂੰ ਦਿਖਾਉਂਦਾ ਨਹੀਂ, ਜਿੱਥੇ ਜੋਕਾਂ ਦੀ ਗੱਲ ਹੁੰਦੀ ਉੱਥੇ ਤੂੰ ਸਾਨੂੰ ਅੱਗੇ ਕਰ ਦਿੰਦੇ ਹੋ। ਆ ਬੇਨਤੀ ਕਰਨਾ ਚਾਹੁੰਦਾ, ਸਮਾਂ ਹੋ ਗਿਆ, ਮੇਰੇ ਕੋਲ ਇੰਨਾ ਵਕਤ ਨਹੀਂ। ਹਜ਼ੂਰ ਨੇ ਕਿਰਪਾ ਕੀਤੀ, ਕਹਿਣ ਲੱਗੇ ਸੱਜਣਾ ਇੱਕ ਗੱਲ ਚੇਤਾ ਰੱਖ, ਆ ਜਿਹੜੀ ਦੇਹੀ ਰੱਬ ਨੇ ਤੈਨੂੰ ਦਿੱਤੀ ਹੈ, ਅਸੀਂ ਇਹਦੇ ਵਿੱਚ ਹੰਕਾਰੀ ਹੋ ਕੇ ਨਹੀਂ ਬਲਕਿ ਨਿਮਰਤਾ ਭਾਵ।
ਵਾਹਿਗੁਰੂ।
ਵਾਹਿਗੁਰੂ ਵਾਹਿਗੁਰੂ।